ਅਸੀਂ ITI ਦੇ ਸਟੂਡੈਂਟਸ ਦੇ ਉਹਨਾਂ ਨੂੰ ਪੜ੍ਹਾ ਰਹੇ ਹਾਂ, ਅਸੀਂ JE ਦੇ ਕੋਰਸਿਸ ਲਗਾਤਾਰ ਚਲਾ ਰਹੇ ਹਾਂਗੇ, ਤਾਂ ਕੁਝ ਫਰਜ਼ ਬਣਦੇ ਨੇ ਸਾਡੇ ਮੁੱਢਲੀਆਂ ਜਿਹੜੀਆਂ ਗੱਲਾਂ ਨੇਗੀਆਂ ਉਹ ਦੱਸ ਸਕੀਏ ਕਿ ਜਿਹੜੇ ਸਕੈਮ ਹੋ ਰਹੇ ਨੇ ਸਾਡੇ ਆਲੇ ਦਾਲੇ ਸਟੂਡੈਂਟਾਂ ਵੱਲੋਂ ਕੀਤੇ ਜਾ ਰਹੇ ਨੇ, ਜਿਹੜੇ ਫਰਾਡ ਨੇਗੇ, ਉਹਨਾਂ ਤੋਂ ਤੁਸੀਂ ਬਚ ਸਕੋ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਅਸੀਂ ਬੜੇ ਹੀ ਇੰਟਰਸਟਿੰਗ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂਗੇ। PSPCL ਦੇ ਅੰਦਰ ਬਹੁਤ ਜਲਦੀ apprenticeship ਦੀਆਂ ਪੋਸਟਾਂ ਆ ਰਹੀਆਂ ਨੇਗੀਆਂ। ਜਿੱਦਾਂ ਕਿ ਆਪਾਂ ਨੂੰ ਪਤਾ ਕਿ PSPCL ਦੇ ਬਾਹਰ ਧਰਨਾ ਵੀ ਚੱਲ ਰਿਹਾ ਹੈਗਾ, ਜਿਹੜੇ ਧਰਨੇ ਦਾ ਪ੍ਰੈਸ਼ਰ ਜਿਹੜਾ ਲਗਾਤਾਰ ਮੈਨੇਜਮੈਂਟ ਦੇ ਉੱਪਰ ਬਣਿਆ ਹੋਇਆ ਹੈਗਾ। ਤਾਂ ਬਹੁਤ ਜਲਦੀ ਜਿਹੜੀ ਪਾਵਰਕਾਮ ਦੀ ਮੈਨੇਜਮੈਂਟ ਹੈਗੀ ਇਸ ਚੀਜ਼ ਦੀ ਅਨਾਉਂਸਮੈਂਟ ਕਰਨ ਲੱਗੀ ਹੈ ਕਿ ਪਾਵਰਕਾਮ ਦੇ ਵਿੱਚ ਜਿਹੜੀ apprenticeship ਦੀ ਪੋਸਟ ਆ ਰਹੀ ਹੈਗੀ। ਤਾਂ ਇਹ ਜਿਹੜੀ apprenticeship ਦੀ ਪੋਸਟ ਹੈਗੀ, ਜਿੰਨੇ ਵੀ ਬੱਚੇ ITI ਕਰ ਰਹੇ ਨੇਗੇ ਇਸ ਵਕਤ ਜਾਂ ਜਿਨ੍ਹਾਂ ਦੀ ITI ਜਿਨ੍ਹਾਂ ਦੀ ਕਲੀਅਰ ਹੋ ਗਈ ਹੈਗੀ, ਉਹਨਾਂ ਵਾਸਤੇ ਇੱਕ ਬਹੁਤ ਵੱਡਾ ਗੋਲਡਨ ਚਾਂਸ ਹੈਗਾ। ਐਜ਼ ਏ ਜ਼ਿੰਮੇਵਾਰ ਟੀਚਰ ਮੈਂ ਕੁਝ ਚੀਜ਼ਾਂ ਤੁਹਾਨੂੰ ਸਿਰਫ ਦੱਸਣੀਆਂ ਚਾਹੁੰਦਾ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਪਹਿਲਾਂ ਜਿਹੜੀ apprenticeship ਲੱਗੀ ਸੀਗੀ, ਉਹਨਾਂ ਦੀਆਂ ਹੁਣ 5000 ਪੋਸਟਾਂ ਨੇ ਜਿਹੜੀਆਂ ਉਹ PSPCL ਨੇ ਇਹਦਾ ਨੋਟਿਸ ਪਹਿਲਾਂ 2500 ਦਾ ਦਿੱਤਾ ਸੀਗਾ, 5000 ਵਾਸਤੇ ਉਹ ਰਾਜੀ ਹੋ ਗਏ ਨੇ। 5000 ਪੋਸਟਾਂ ਪਾਵਰਕਾਮ ਦੇ ਵਿੱਚ ਸਿਰਫ ਪੰਜਾਬ ਵਾਸਤੇ ਨਿਕਲਣ ਜਾ ਰਹੀਆਂ ਨੇ। ਇਹ ਇੱਕ ਬਹੁਤ ਵੱਡੀ ਗਿਣਤੀ ਆ, ਬਹੁਤ ਵੱਡੀ ਗਿਣਤੀ ਆ। ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕਿਸੇ ਇੱਕ ਪੋਸਟ ਦੇ ਵਿੱਚ ਇੰਨੇ ਸਟੂਡੈਂਟਸ ਨੂੰ ਕਦੇ ਨਹੀਂ ਰੱਖਿਆ ਗਿਆ। ਇੱਕ ਛੋਟੀ ਜਿਹੀ ਕੁਆਲੀਫਿਕੇਸ਼ਨ ਦੇ ਉੱਪਰ 5000 ਪੋਸਟਾਂ ਤਾਂ ਇਲੈਕਟ੍ਰੀਕਲ ਵਾਲਿਆਂ ਦੀ ਇਹ ਚਾਂਦੀ ਹੈ, ਵਾਰੇ ਨਿਆਰੇ ਨੇਗੇ। ਮੈਂ ਇਹ ਗੱਲ ਕਵਾਂਗਾ, ਜਿਹੜੇ ਤੁਹਾਡੇ ਅੱਗੇ ਤੁਹਾਡੇ ਕੰਮ ਆਉਣ ਵਾਲੀਆਂ ਚੀਜ਼ਾਂ ਨੇਗੀਆਂ ਜਦੋਂ ਤੁਸੀਂ ਫੀਲਡ ਦੇ ਵਿੱਚ ਲੱਗ ਜਾਓਗੇ, ਤਾਂ ਕਿ ਤੁਹਾਡੇ ਜਾਨੀ ਮਾਲੀ ਜਿਹੜਾ ਖਤਰਾ ਹੈਗਾ ਉਹ ਨਾ ਹੋਵੇ ਤੁਹਾਡੇ ਤੇ, ਤੁਹਾਨੂੰ ਬੇਸਿਕ ਜਿਹੜੀਆਂ ਚੀਜ਼ਾਂ ਨੇਗੀਆਂ ਉਹਦੇ ਵਾਸਤੇ ਉਹ ਤੁਹਾਨੂੰ ਕੁਝ ਪੜ੍ਹਾਉਣਾ ਚਾਹੁੰਦੇ ਨੇ। ਤਾਂ ਉਹਦੇ ਵਾਸਤੇ ਉਹਨਾਂ ਨੇ ਪੇਪਰ ਰੱਖਿਆ ਹੈ ਕਿ ਕੀ ਬੱਚੇ ਨੂੰ ਬੇਸਿਕ ਨੌਲੇਜ ਹੈਗੀ ਆ AC DC circuit, ਤੁਹਾਨੂੰ ਉਹਨੂੰ ਪਾਵਰ ਫੈਕਟਰ ਦਾ ਪਤਾ, ਉਹਨਾਂ ਨੂੰ ਪਤਾ ਹੈਗਾ ਵੀ ਸਰਕਟ ਜਿਹੜਾ ਹੁੰਦਾ ਹੈਗਾ ਤੁਹਾਡਾ ਸਕਿਨ ਇਫੈਕਟ ਕੀ ਹੁੰਦਾ ਹੈਗਾ, LA ਕਿਉਂ ਲਾਏ ਜਾਂਦੇ ਨੇਗੇ। ਤਾਂ ਇਹਨਾਂ ਚੀਜ਼ਾਂ ਵਾਸਤੇ ਕਹਿੰਦੇ ਨੇਗੇ ਕਿ ਪੇਪਰ ਜ਼ਰੂਰ ਦੇਵੋ। ਤਾਂ ਉਹ ਜਿਹੜਾ ਪੇਪਰ ਆ ਉਹਦੀ ਤਿਆਰੀ ਹੁਣ ਕਿੱਥੋਂ ਕਰੀਏ? ਸਵਾਲ ਇਹ ਆ, ਤਿਆਰੀ ਕਿੱਥੋਂ ਕਰੀਏ? ਆਪਸ਼ਨ ਕੀ ਨੇਗੀਆਂ? ਕਿਤਾਬਾਂ, ਟੈਸਟ ਸੀਰੀਜ਼ ਆ, ITI ਦੀ ਜਿਹੜੀਆਂ ਕਿਤਾਬਾਂ ਨੇਗੀਆਂ ਜਾਂ ਪ੍ਰੈਕਟੀਕਲ ਨੌਲੇਜ ਆ। ਬੱਚੇ ਜਿਹੜੀਆਂ ਬੁੱਕਸ ਨੇ ਨਾ, ਇਹ ਤੁਹਾਨੂੰ ਕਦੇ ਨਹੀਂ ਸਿਖਾ ਸਕਦੀਆਂ, ਮੈਥੋਂ ਲਿਖ ਕੇ ਲੈ ਲਓ। ਬੁੱਕਸ ਜਿਹੜੀਆਂ ਨੇਗੀਆਂ ਤੁਹਾਡੀ ਹੈਲਪ ਕਰ ਸਕਦੀਆਂ ਨੇਗੀਆਂ, ਕਿਉਂਕਿ ਹੁਣ ਸਾਡੇ ਪੰਜਾਬ ਦੇ ਵਿੱਚ ਮੈਨੂੰ ਇਹ ਕਹਿੰਦੇ ਹੋਏ ਕੋਈ ਮੈਨੂੰ ਸੰਗ ਨਹੀਂ ਆ ਰਹੀ ਕਿ ਸਿੱਖਿਆ ਦਾ ਮਿਆਰ ਗਿਰ ਚੁੱਕਿਆ। 10ਵੀਂ ਤੱਕ ਸਾਨੂੰ ਇੱਦਾਂ ਹੀ ਪਾਸ ਕਰੀ ਜਾਂਦੇ ਹੈਗੇ, ਜਿਸ ਕਾਰਨ ਕਰਕੇ ਕਿਤਾਬਾਂ ਅਸੀਂ ਸੈਲਫ ਸਟੱਡੀ ਸਾਥੋਂ ਹੋ ਨਹੀਂ ਪਾ ਰਹੀ। ਇੱਕ ਕਿਤਾਬਾਂ ਕੋਈ ਵੀ ਬੁੱਕ ਇਹੀ ਜਿਹੀ ਨਹੀਂ ਹੈਗੀ ਜਿਹਦੇ ਵਿੱਚ ਜਿਹੜੀਆਂ ਗਲਤੀਆਂ ਨਾ ਹੋਣ। MCQ ਦੀਆਂ ਕਿੰਨੀਆਂ ਕਿਤਾਬਾਂ ਨੇ ਜਿਨ੍ਹਾਂ ਦੇ ਵਿੱਚ ਹਜ਼ਾਰਾਂ ਹੀ ਗਲਤੀਆਂ ਨੇਗੀਆਂ। ਤਾਂ ਬੱਚੇ ਤੋਂ ਗਲਤ ਕਨਸੈਪਟ ਉੱਥੋਂ ਬਣਾਉਂਦੇ ਨੇ ਕਿ ਪੇਪਰ ਦੇ ਵਿੱਚ ਗਲਤੀਆਂ ਹੁੰਦੀਆਂ ਨੇ। ਤਾਂ ਬੁੱਕਸ ਤੋਂ ਪੜ੍ਹਨ ਬਾਰੇ ਬਿਲਕੁਲ ਵੀ ਨਹੀਂ ਸੋਚਣਾ ਹੈਗਾ। ਜੇ ਤੁਸੀਂ ਬਹੁਤ ਬ੍ਰਿਲੀਅੰਟ ਹੋਗੇ, ਤੁਹਾਡੇ ਕਨਸੈਪਟ ਕਲੀਅਰ ਨੇਗੇ, ਤੁਸੀਂ ਸਿਰਫ ਰਿਵੀਜ਼ਨ ਦੇਣੀ ਆ, ਫਿਰ ਤੁਸੀਂ ਸਹੀ ਹੋ, ਫਿਰ ਅਲੱਗ ਗੱਲ ਆ। ਟੈਸਟ ਸੀਰੀਜ਼ ਵੀ ਸਿਰਫ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਦੇ ਜਿਹੜੇ ਕਨਸੈਪਟ ਨੇਗੇ ਉਹਨਾਂ ਨੂੰ ਪਤਾ ਵੀ ਸਕਿਨ ਇਫੈਕਟ ਕੀ ਹੁੰਦਾ ਹੈਗਾ, ਉਹ ਸਿਰਫ ਉਹਨਾਂ ਨੂੰ ਸਾਰਾ ਪਤਾ ਵੀ ਫ੍ਰੀਕੁਐਂਸੀ ਦੇ ਵਧਣ ਨਾਲ ਕੀ ਹੋਏਗਾ, ਘਟਣ ਨਾਲ ਕੀ ਹੋਏਗਾ ਸਕਿਨ ਇਫੈਕਟ ਦੇ ਉੱਪਰ। ਤਾਂ ਇਹ ਜਿਹੇ ਜਿਹੜੇ ਬੱਚੇ ਨੇਗੇ ਉਹ ਬੱਚੇ ਟੈਸਟ ਸੀਰੀਜ਼ ਲੈ ਸਕਦੇ ਆ ਕਿ ਸਿਰਫ ਉਹਨਾਂ ਨੇ ਚੈੱਕ ਕਰਨਾ ਆਪਣੇ ਆਪ ਨੂੰ।
ITI ਦੀ ਕਿਤਾਬਾਂ ਦੇ ਵਿੱਚ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਕੰਟੈਂਟ ਹੈਗਾ। ਕਿੰਨੀਆਂ ਮੋਟੇ BS Khalsa ਦੀ ਕਿਤਾਬ ਆ, ਕਿੰਨੀ ਜ਼ਿਆਦਾ ਮੋਟੀ ਆ, ਉਹ 'ਚੋਂ ਕੀ ਪੜ੍ਹਨਾ ਕੀ ਛੱਡਣਾ ਤੁਹਾਨੂੰ ਇੱਕ ਟੀਚਰ ਹੀ ਦੱਸ ਸਕਦਾ ਬੱਚਿਓ। ਜਾਂ ਤੁਸੀਂ ਹੁਣ ਤੱਕ ਦੇ 10-15 ਪੇਪਰ ਦੇਖੋ, ਇਕੱਲੇ ਇਕੱਲੇ ਦਾ ਤੁਹਾਨੂੰ ਪਤਾ ਹੋਵੇ ਕਿਹੜੇ ਕਿੱਥੋਂ ਆ ਰਿਹਾ ਪੇਪਰ, ਉੱਥੋਂ ਤੁਸੀਂ ਆਪ ਪੜ੍ਹ ਲਓ। ਜੇ ਇੰਨੀ ਹੈਗੀ ਆ ਤੁਹਾਡੇ ਅੰਦਰ ਸਮਝ ਤਾਂ ਤੁਸੀਂ ਕਰ ਸਕਦੇ ਹੋ। ਲਾਸਟ, ਕੁਝ ਬੱਚਿਆਂ ਦੇ ਅੰਦਰ ਬਹੁਤ ਵੱਡਾ ਭੁਲੇਖਾ ਹੈਗਾ ਕਿ ਜੇ ਸਾਨੂੰ ਪ੍ਰੈਕਟੀਕਲ ਨੌਲੇਜ ਹੋਊਗੀ ਨਾ ਤਾਂ ਤੁਹਾਡਾ ਪੇਪਰ ਨਿਕਲੂਗਾ ਹੀ ਨਿਕਲੂਗਾ। ਮੈਨੂੰ ਇੱਕ ਬੱਚਾ ਦੱਸੋ, ਕੋਈ ਬੰਦਾ ਪਿਛਲੇ 20 ਸਾਲ ਤੋਂ ਵਾਇਰਿੰਗ ਦੇ ਤਜਰਬੇ ਦੇ ਵਿੱਚ ਆ, ਧਿਆਨ ਨਾਲ ਸੁਣਿਓ ਮੇਰੀ ਗੱਲ ਨੂੰ, 20 ਸਾਲ ਤੋਂ ਵਾਇਰਿੰਗ ਦੇ ਤਜਰਬੇ ਦੇ ਵਿੱਚ ਆ, ਪੇਪਰ ਦੇ ਵਿੱਚ ਕੁਐਸਚਨ ਆਇਆ ਹੈਗਾ ਕਿ ਟਰਾਂਸਫਾਰਮਰ ਦੀ ਜਿਹੜੀ ਕੋਰ ਹੈਗੀ ਉਹ ਸਿਲੀਕੌਨ ਸਟੀਲ ਦੀ ਕਿਉਂ ਬਣੀ ਹੁੰਦੀ ਆ? ਕੀ ਆਹ ਗੱਲ ਦਾ ਜਵਾਬ ਕਦੇ ਉਹਦੇ ਉਸਤਾਦ ਨੇ ਜਾਂ ਦੁਨੀਆ ਦੇ ਵਿੱਚ ਕੰਮ ਕਰਦੇ ਹੋਏ ਉਹਨੂੰ ਪਤਾ ਲੱਗਿਆ? ਨਹੀਂ ਲੱਗਿਆ। ਕਦੋਂ ਮੈਕਸਿਮਮ ਐਫੀਸ਼ੀਐਂਸੀ ਹੁੰਦੀ ਹੈਗੀ ਟਰਾਂਸਫਾਰਮਰ ਦੇ ਅੰਦਰ, ਕਦੋਂ ਮੈਕਸਿਮਮ ਐਫੀਸ਼ੀਐਂਸੀ ਹੁੰਦੀ ਆ? ਕੋਰ ਲਾਸ ਤੇ ਜਦੋਂ ਤੁਹਾਡੇ ਜਿਹੜੇ ਕਾਪਰ ਲਾਸ ਆ ਬਰਾਬਰ ਹੋ ਜਾਣ। ਤਾਂ ਕੁਝ ਚੀਜ਼ਾਂ ਨੇ ਜਿਹੜੀਆਂ ਪੈਟ ਪੜ੍ਹਨ ਦੇ ਵਿੱਚ ਹੀ ਪਤਾ ਲੱਗਦੀਆਂ ਨੇਗੀਆਂ। ਜਾਂ ਇੱਕ ਬੰਦਾ ਬਹੁਤ ਮੋਟਰਾਂ ਬੰਨ੍ਹ ਰਿਹਾ ਪਿਛਲੇ 10 ਸਾਲਾਂ ਤੋਂ, ਉਹਨੂੰ ਪੁੱਛਿਆ ਜਾ ਰਿਹਾ ਹੈਗਾ ਕਿ ਜੇਕਰ ਆਪਾਂ DC shunt motor ਦੇ ਅੰਦਰ ਜੇ ਆਪਾਂ ਰੈਜ਼ਿਸਟੈਂਸ ਲਗਾ ਦਈਏ ਆਰਮੇਚਰ ਦੇ, ਤਾਂ ਜਿਹੜਾ ਆਹ ਆਰਮੇਚਰ ਦੇ ਅੰਦਰ ਕਰੰਟ ਵਧੂਗਾ ਕਿ ਘਟੂਗਾ? ਤਾਂ ਇਹ ਚੀਜ਼ਾਂ ਨੂੰ ਪ੍ਰੈਕਟੀਕਲ ਵਾਲਾ ਬੰਦਾ ਨਹੀਂ ਡੀਲ ਕਰ ਸਕਦਾ। ਪੇਪਰ ਦਾ ਹਾਂ ਠੀਕ ਆ, 5-10 ਨੰਬਰ ਉਹ ਲੈ ਸਕਦਾ ਹੈਗਾ ਜੇ ਉੱਦਾਂ ਗੱਲਾਂ ਪੁੱਛ ਲਈਆਂ ਜਾਣ ਵੀ ਜਿਹੜੀ ਵਾਈਂਡਿੰਗ ਹੁੰਦੀ ਆ ਕਾਹਦੀ ਬਣੀ ਹੁੰਦੀ ਹੈਗੀ, ਜਾਂ ਜਿਹੜੀ ਹਾਈਟ ਹੁੰਦੀ ਹੈਗੀ ਸਵਿੱਚਾਂ ਦੀ ਉਹ ਕਿੰਨਾ ਬੋਰਡ ਕਿੰਨਾ ਉੱਚਾ ਹੁੰਦਾ, ਇੱਦਾਂ ਦੇ ਕੁਐਸਚਨ ਉਹ ਕਰ ਸਕਦਾ। ਪਰ ਜਿਹੜੇ ਡੀਪ ਥਿਊਰੀ ਵਾਲੇ ਕੁਐਸਚਨ ਨੇਗੇ ਇਹ ਕਦੇ ਨਹੀਂ ਹੁੰਦੇ ਹੁੰਦੇ। ਤਾਂ ਬੱਚਿਓ ਕੋਸ਼ਿਸ਼ ਕਰੋ ਪਲੀਜ਼ ਇੱਕ ਪੇਡ ਕੋਰਸ ਜ਼ਰੂਰ ਲੈ ਲਓ। ਮੈਂ ਨਹੀਂ ਕਹਿੰਦਾ ਕਿਹਦਾ ਲੈਣਾ ਗਾ, ਮੈਂ ਨਹੀਂ ਕਹਿੰਦਾ ਸਾਥੋਂ ਲਵੋ, ਕਿਸੇ ਤੋਂ ਵੀ ਇੱਕ ਪੇਡ ਕੋਰਸ ਲੈ ਲਓ। ਹੁਣ ਸਭ ਤੋਂ ਵੱਡੀ ਦੁਵਿਧਾ ਇਹੀ ਆ, ਇੱਥੇ ਹੀ ਆ, ਇੱਥੇ ਇੱਕ ਬਹੁਤ ਤਕੜਾ ਸਕੈਮ ਹੈਗਾ ਜਿਹੜਾ ਭੋਲੇ ਭਾਲੇ ਜਵਾਕਾਂ ਦੇ ਨਾਲ ਕੀਤਾ ਜਾ ਰਿਹਾ। ਉਹ ਕੀ ਆ ਕਿ ਅੱਜ ਕੱਲ੍ਹ ਸਾਨੂੰ ਪਤਾ ਹੈਗਾ ਕਿ ਜਿਹੜੇ ਨੇਗੇ ਆਨਲਾਈਨ ਸਭ ਦੇ ਜਿਹੜੇ ਪਲੇਟਫਾਰਮ ਦੇ ਉੱਪਰ ਵਧੀਆ ਟੀਚਰਸ ਦੇ ਜਿਹੜੇ ਕੋਰਸ ਨੇ ਉਹ ਅਵੇਲੇਬਲ ਨੇਗੇ, ਠੀਕ ਹੈ ਜੀ। ਬੱਚੇ ਅੱਜ ਕੱਲ੍ਹ ਕੀ ਕਰ ਰਹੇ ਨੇ, ਜਿਹੜੇ ਥੋੜ੍ਹੇ ਬਹੁਤੇ ITI ਦੇ ਵਿੱਚ ਪੜ੍ਹਾਉਂਦੇ ਨੇ, ਜਿਨ੍ਹਾਂ ਦੇ ਆਪਦਾ ਕੋਈ ਵੀ ਪੇਪਰ ਨਹੀਂ ਕਲੀਅਰ ਹੈਗਾ, ਉਹ ਬੈਚ ਲੈ ਲੈ ਕੇ, ਲੈ ਲੈ ਕੇ ਉਹ ਆਪਦੇ ਨੋਟਸ ਬਣਾ ਬਣਾ ਕੇ ਜਵਾਕਾਂ ਨੂੰ ਚਿਪਕਾਈ ਜਾਂਦੇ ਨੇਗੇ। ਬੱਚੇ ਸਿਰਫ ਤੁਹਾਨੂੰ ਜਿਹੜਾ ਇੱਕ ਚੰਗਾ ਟੀਚਰ ਆ ਨਾ, ਉਹਨੂੰ ਪਤਾ ਹੁੰਦਾ ਕਿ ਕਿਸੇ ਸਟੂਡੈਂਟ ਨੂੰ ਕਿਵੇਂ ਪੜ੍ਹਾਉਣਾ। ਜੇ ਉਹ ਕੋਈ ਕੁਐਸਚਨ ਕਰਵਾ ਰਿਹਾ ਹੈਗਾ, ਜੇ ਉਹ ਕੁਐਸਚਨ ਕਰਵਾ ਰਿਹਾ V = IRA ਕਰਵਾ ਰਿਹਾ, ਇਹ ਇੱਕ ਫਾਰਮੂਲਾ ਸਾਰੀਆਂ ਕਿਤਾਬਾਂ ਨੇ ਇਹਨੂੰ ਦੱਸਤਾ, ਸਾਹਮਣੇ ਦੱਸਤਾ, ਸਾਹਮਣੇ ਦੱਸਤਾ ਇਹ ਜਿਹੜਾ ਫਾਰਮੂਲਾ ਹੈਗਾ। ਬਟ ਫੇਰ ਵੀ ਇਹ ਫਾਰਮੂਲੇ ਦੇ ਵਿੱਚੋਂ ਇੱਕ ਚੰਗਾ ਟੀਚਰ ਇਹਨੂੰ ਕਿਸੇ ਹੋਰ ਤਰੀਕੇ ਨਾਲ ਦੱਸੇਗਾ, ਕਿਤਾਬ ਦੇ ਵਿੱਚ ਕਿਸੇ ਹੋਰ ਤਰੀਕੇ ਨਾਲ ਲਿਖਿਆ ਹੋਇਆ। ਇਹ ਫਾਰਮੂਲਾ ਯਾਦ ਕਿਵੇਂ ਸਾਡੇ ਦਿਮਾਗ ਦੇ ਵਿੱਚ ਕਿਵੇਂ ਫਿੱਟ ਹੋਵੇ। ਇਹ ਫਾਰਮੂਲਾ ਇੱਕ ਉਹਦੇ ਵਾਸਤੇ ਵੀ ਲੱਗਦਾ ਕਿ ਵੋਲਟੇਜ ਕੱਢੋ, ਆਈ ਗੁਣਾ ਆਰ ਕਰਕੇ ਵੋਲਟੇਜ ਕੱਢੋ ਕਿ ਟੋਟਲ ਵੋਲਟੇਜ ਕਿੰਨੀ ਆ। ਇਹ ਫਾਰਮੂਲਾ ਉਹਦੇ ਵਾਸਤੇ ਵੀ ਲੱਗਦਾ ਕਿ ਵੋਲਟੇਜ ਡ੍ਰੌਪ ਕੱਢੋ।
ਪਾਵਰ ਦਾ ਫਾਰਮੂਲਾ I square R ਵੀ ਹੈਗਾ, ਪਾਵਰ ਦਾ ਫਾਰਮੂਲਾ V square divide by R ਵੀ ਆ। ਕਿੱਥੇ ਇਹ ਲਾਉਣਾ, ਕਿੱਥੇ ਆ ਲਾਉਣਾ, ਸਿਰਫ ਦੱਸ ਤਾਂ ਸਕਦੇ ਆ ਕਿ ਟੀਚਰ ਤੁਹਾਨੂੰ, ਪਰ ਗਲਤੀਆਂ ਕਿੱਥੇ ਹੁੰਦੀਆਂ ਨੇ, ਕੀ ਪ੍ਰੋਬਲਮਾਂ ਨੇਗੀਆਂ ਬੱਚੇ, ਇੱਕ ਜਿਹੜਾ 10-15 ਸਾਲ ਦਾ ਤਜਰਬਾ ਇੱਕ ਟੀਚਰ ਦਾ, ਜਿਹਨੇ ਘੱਟੋ ਘੱਟ ਬੱਚੇ ਲਵਾਏ ਨੇਗੇ, ਹਨਾ, ਬੱਚਿਆਂ ਨੂੰ ਦੇਖਿਆ ਕੀ ਕੀ ਪ੍ਰੋਬਲਮਾਂ ਬੱਚੇ ਫੇਸ ਕਰਦੇ ਨੇ, ਉਹਦੇ ਉੱਪਰ ਟਰਸਟ ਕਰੋ, ਨਾ ਕਿ ਇਹ ਜਿਹੇ ਜਿਹੜਾ ਪਿਛਲੇ ਸਾਲ ਉੱਠਿਆ ਹੈਗਾ, ਕਿਤੋਂ ਕੋਰਸ ਜਾਂ ਦੇਖਿਆ ਹੈਗਾ ਉਹਨੇ ਤੇ ਪੰਜ ਸੱਤ ਚੀਜ਼ਾਂ ਆਪਣੀ ਕਾਪੀ ਤੇ ਨੋਟ ਕਰੀਆਂ ਨੇ ਤੇ ਤੁਹਾਨੂੰ ਪੜ੍ਹਾਈ ਜਾਂਦਾ। ਮੈਂ ਇੱਕ ਗੱਲ ਤਾਂ ਕਹਿ ਰਿਹਾ, ਮੈਂ ਅੱਜ ਤੱਕ ਇਦਾਂ ਦੀ ਕਦੇ ਕੋਈ ਵੀਡੀਓ ਨਹੀਂ ਬਣਾਈ ਸੀਗੀ, ਕਿਉਂਕਿ ਬੱਚੇ ਮੇਰੇ ਕੋਲੇ ਆ ਕੇ ਮੈਨੂੰ ਦੱਸਦੇ ਨੇ ਕਿ 2-2000 ਰੁਪਏ ਅਸੀਂ ਮਹੀਨੇ ਦਾ ਦਿੱਤਾ ਜੀ, 3 ਮਹੀਨੇ ਹੋ ਗਏ, ਹਜੇ ਡੀਸੀ ਸਰਕਟ ਹੀ ਚੱਲੀ ਜਾਂਦਾ ਹੈਗਾ, ਹਜੇ ਏਸੀ ਸਰਕਟ ਹੀ ਚੱਲੀ ਜਾਂਦਾ ਜੀ, ਉਦੋਂ ਗਾਹਾਂ ਵਧੀ ਨਹੀਂ ਹੈਗੇ ਅਸੀਂ। 2000 ਮਹੀਨੇ ਦਾ 6-6000 ਰੁਪਏ ਬੱਚੇ ਪੇ ਕਰ ਚੁੱਕੇ ਆ, ਜਦ ਕਿ ਆਨਲਾਈਨ ਦੀ ਫੀਸ ਕਿੰਨੀ ਹੈ? 3000, 3500, ਵਿੱਚੇ ਟੈਕਨੀਕਲ, ਵਿੱਚੇ ਨਾਨ ਟੈਕਨੀਕਲ। ਤਾਂ ਬੱਚੇ ਲੁੱਟੇ ਨਾ ਜਾਇਓ। ਤੁਹਾਡੇ ਸਾਹਮਣੇ ਮੈਂ ਤੁਹਾਨੂੰ ਦੱਸਣਾ ਮੇਰਾ ਫਰਜ਼ ਸੀ, ਚੌਕੀਦਾਰ ਦਾ ਕੰਮ ਹੁੰਦਾ ਜਾਗਦੇ ਰਹੋ ਕਹਿਣਾ, ਮੰਨਣਾ ਨਾ ਮੰਨਣਾ ਤੁਹਾਡੀ ਇੱਛਾ, ਪਰ ਇਹ ਨਾ ਹੋਵੇ ਕੱਲ੍ਹ ਤੁਸੀਂ ਇਹ ਨਾ ਕਹੋ ਸਾਨੂੰ ਕਿਸੇ ਨੇ ਦੱਸਿਆ ਨਹੀਂ ਸੀਗਾ। ਕਿ ਟੀਚਰ ਨੂੰ ਪਹਿਲਾਂ ਲੱਭ ਲਓ ਕਿ ਟੀਚਰ ਉਹ ਸਹੀ ਆ। ਜੇ ਕੋਈ YouTube online ਜਦੋਂ ਤੁਸੀਂ ਲੈਣ ਲੱਗਦੇ ਹੋ ਨਾ ਕੋਰਸ, ਇੱਕ ਦੋ ਚੀਜ਼ਾਂ ਧਿਆਨ ਰੱਖਿਆ ਕਰੋ। ਜਦੋਂ ਕਦੇ ਵੀ ਹੁਣ ਦੇਖੋ, ਜਦੋਂ ਬਾਜ਼ਾਰ ਦੇ ਵਿੱਚ ਤੁਸੀਂ 700 ਦੀ ਪੈਂਟ ਲੈਣ ਜਾਂਦੇ ਹੋਗੇ, ਹਨਾ, ਤੁਸੀਂ 10 ਵਾਰੀ ਪੁੱਛਦੇ ਹੋਗੇ ਵੀ ਹਾਂ ਜੀ ਉਹ ਦੁਕਾਨ ਵਾਲਾ ਵਧੀਆ ਹੈਗਾ, ਇਹਦਾ ਰੰਗ ਤਾਂ ਨਹੀਂ ਨਿਕਲਦਾ। ਹੁਣ ਜਦੋਂ ਤੁਸੀਂ ਕੋਰਸ ਲੈਣ ਦੀ ਵਾਰੀ ਆਉਂਦੀ ਆ, ਉਦੋਂ ਤੁਸੀਂ ਚੁੱਪ ਚਪੀਤੇ ਲੈ ਲੈਂਦੇ ਹੋਗੇ, ਆਪਦੇ ਨਾਲ ਦੇ ਨੂੰ ਦੱਸਦੇ ਵੀ ਨਹੀਂ ਵੀ ਕਿਤੇ ਇਹ ਵੀ ਨਾ ਲੱਗ ਜੇ ਕਿਤੇ। ਤਾਂ ਉਸ ਵੇਲੇ ਵੀ ਪੂਰੀ ਘੋਖ ਕਰਿਆ ਕਰੋ, ਕਿਉਂਕਿ ਤੁਹਾਡੀ ਇਹ ਜ਼ਿੰਦਗੀ ਦਾ ਸਵਾਲ ਆ। ਇੱਥੋਂ ਤੁਹਾਡੀ ਜੇ ਇੱਕ ਵਾਰੀ ਪੋਸਟਾਂ ਨਿਕਲੀਆਂ, ਉਦੋਂ ਬਾਅਦ 4-5 ਸਾਲ ਤੁਸੀਂ ਲੇਟ ਹੋ ਜਾਓਗੇ ਆਪਣੀ ਜ਼ਿੰਦਗੀ ਦੇ ਵਿੱਚ। ਜਿਹੜੇ ਕੰਮ ਅੱਜ ਕਰਨੇ ਆ, ਉਹ ਅੱਜ ਤੋਂ 5 ਸਾਲ ਬਾਅਦ ਹੋਣਗੇ। ਤਾਂ ਕੋਸ਼ਿਸ਼ ਕਰੋ ਬੱਚਿਓ, ਆਪਣਾ ਜਿਹੜਾ ਕੋਰਸ ਆ ਉਹਨੂੰ ਕਿਵੇਂ ਦੇਖਣਾ ਗਾ। ਪਹਿਲੀ ਗੱਲ ਤਾਂ ਜਿਹੜਾ ਵੀ YouTube channel ਆ, ਉਹਦੇ ਕਮੈਂਟ ਸੈਕਸ਼ਨ ਦੇ ਵਿੱਚ ਚੱਲ ਜਾਓ, ਕਮੈਂਟ ਸੈਕਸ਼ਨਾਂ ਦੇ ਵਿੱਚ ਜਾ ਕੇ ਦੇਖੋ ਬੱਚੇ ਕੀ ਕਹਿ ਰਹੇ ਨੇ। ਟੀਚਰ ਸਭ ਕੁਝ ਲੁਕੋ ਸਕਦਾ, ਪਰ ਕਮੈਂਟ ਸੈਕਸ਼ਨਾਂ ਦੇ ਵਿੱਚ ਉਹ ਬੱਚਾ ਉਹੀ ਬੋਲੇਗਾ ਰਾਜੇ, ਜਿਹੜਾ ਬੱਚੇ ਨੇ ਕੁਝ ਸਿੱਖਿਆ ਹੋਵੇਗਾ, ਉਹੀ ਉੱਥੇ ਜਾ ਕੇ ਕੁਝ ਨਾ ਕੁਝ ਦੱਸੇਗਾ। ਆਪ ਜਾ ਕੇ ਜਿਹੜੀਆਂ ਡੈਮੋ ਵੀਡੀਓਜ਼ ਪਈਆਂ, ਜਿਹੜਾ ਟੀਚਰ ਤੁਹਾਨੂੰ ਡੈਮੋ ਵੀਡੀਓਜ਼ ਨਹੀਂ ਦੇ ਰਿਹਾ ਹੈਗਾ, ਉਸ ਟੀਚਰ ਕੋਲ ਜਾਣ ਦੀ ਲੋੜ ਨਹੀਂ ਹੈਗੀ। ਪਹਿਲਾਂ ਕੋਰਸ ਦਾ ਡੈਮੋ ਵੀਡੀਓ ਦੇ ਵਿੱਚੋਂ ਦੇਖੋ ਕਿ ਕੀ ਤੁਹਾਨੂੰ ਉਹ ਸਮਝ ਆਉਂਦਾ, ਕੀ ਤੁਹਾਡੇ ਟਾਈਪ ਦਾ ਹੈਗਾ। ਹੁਣ ਮੈਂ ਆਪਣੇ ਬਾਰੇ ਦੱਸ ਦਿੰਦਾ, ਜਿਹੜੇ ਬੱਚੇ ਇਕੱਲਾ ਰੱਟਾ ਲਾ ਕੇ ਪੇਪਰ ਦੇ ਵਿੱਚ ਜਾਣਾ ਚਾਹੁੰਦੇ ਹੈਗੇ, ਮੈਂ ਜਾਣਬੁੱਝ ਕੇ ਸਭ ਤੋਂ ਔਖਾ ਜਿਹੜਾ ਡੀਸੀ ਸਰਕਟ ਹੈਗਾ, ਉਹ ਬਿਲਕੁਲ ਫ੍ਰੀ ਦੇ ਵਿੱਚ ਰੱਖਿਆ ਹੋਇਆ। ਉਹ ਬੱਚੇ ਉੱਥੇ ਹੀ ਡਰ ਜਾਂਦੇ ਨੇ ਵੀ ਇਹ ਤਾਂ ਸਰ ਤਾਂ ਫਾਰਮੂਲੇ ਕਰਾਉਂਦੇ ਆ, ਮੈਂ ਤਾਂ ਆਉਣਾ ਹੀ ਨਹੀਂ ਹੈਗਾ, ਮੈਂ ਤਾਂ ਲੱਗਣਾ ਹੀ ਨਹੀਂ ਹੈਗਾ, ਆਪਣੇ ਆਪ ਮੁੜ ਜਾਂਦੇ ਨੇਗੇ ਉਹ। ਮੇਰੇ ਕੋਲ ਜਿਹੜੇ ਬੱਚੇ ਆਉਂਦੇ ਆ, ਉਹ ਬੱਚੇ ਆਉਂਦੇ ਜਿਨ੍ਹਾਂ ਨੇ ਕਨਸੈਪਟ ਸਿੱਖਣੇ ਨੇਗੇ। ਤਾਂ ਕਰਕੇ ਸਾਡੀਆਂ ਸਿਲੈਕਸ਼ਨਸ ਵੀ ਬਹੁਤ ਨੇ, ਪਰ ਅਸੀਂ ਕਦੇ ਵੀ ਰੌਲਾ ਨਹੀਂ ਪਾਉਂਦੇ ਹੈਗੇ ਸਿਲੈਕਸ਼ਨਸ ਦਾ। ਸਾਡੇ ਬੱਚੇ ਆਪ ਗਵਾਹੀ ਭਰਦੇ ਆ ਕਿ ਤੁਸੀਂ ਕਿਸੇ PSPCL ਦੇ ਦਫ਼ਤਰ ਦੇ ਵਿੱਚ ਜਾ ਕੇ ਜਿਹੜੇ ਪਿਛਲੇ 2 ਸਾਲਾਂ ਦੇ ਵਿੱਚ ਲੱਗੇ ਨੇ ਬੱਚੇ, ਉਹਨਾਂ ਤੋਂ ਪੁੱਛਿਓ, apprenticeship ਵਾਲਿਆਂ ਤੋਂ ਜਾਂ ਐਲਐਮ ਕਿੱਥੇ ਪੜ੍ਹੇ ਸੀਗੇ, ਇਲੈਕਟ੍ਰੀਕਲ ਗਿਆਨ ਜਾਂ Balaji Education Point, ਇਹਨਾਂ ਦੋਨਾਂ ਦਾ ਨਾਮ ਆਊਗਾ। ਇਲੈਕਟ੍ਰੀਕਲ ਗਿਆਨ ਦੇ ਉੱਪਰ ਅਸੀਂ ਇਕੱਲਾ ਟੈਕਨੀਕਲ ਕਰਵਾਉਣੇ ਹੈਗੇ, Balaji Education Point ਦੇ ਉੱਪਰ ਟੈਕਨੀਕਲ, ਨਾਨ ਟੈਕਨੀਕਲ ਦੋਨੋਂ ਕਰਵਾਉਣੇ ਆ।
ਤਾਂ ਬੱਚਿਓ, ਪਲੀਜ਼ ਐਵੇਂ ਕਿਸੇ ਦੇ ਮਗਰ ਨਾ ਲੱਗਿਓ, ਆਪ ਪਹਿਲਾਂ ਘੋਖ ਕਰੋ। ਜਿਹੜਾ ਕੋਰਸ ਤੁਸੀਂ ਖਰੀਦਣ ਜਾ ਰਹੇ ਹੋਗੇ, ਉਹ ਦੇਖੋ, ਕਿਉਂਕਿ IT ਵਾਲੇ ਬੱਚਿਆਂ ਦੀ ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਆ? ਇਲੈਕਟ੍ਰੀਕਲ ਨਹੀਂ ਔਖੀ ਹੈਗੀ, ਮੈਥ ਔਖਾ ਹੈਗਾ। ਮੈਥ ਵੀ ਕਿੰਨਾ, ਆਹੀ ਨਹੀਂ ਪਤਾ ਵੀ ਇਹਨੂੰ ਜਦੋਂ ਆਪਾਂ ਕਰਾਂਗੇ, 5/7 ਨੂੰ 3 ਨਾਲ ਕਰਾਂਗੇ, ਆਨਸਰ ਕੀ ਆਏਗਾ। ਇਹੀ ਨਹੀਂ ਪਤਾ 5/3 ਨੂੰ ਜਦੋਂ ਆਪਾਂ ਜੋੜਾਂਗੇ 3 ਬਟਾ 2/7 ਦੇ ਨਾਲ, ਇਹਦਾ ਆਨਸਰ ਕੀ ਆਊਗਾ। ਜਦ ਤੱਕ ਸਾਨੂੰ ਇਹ ਨਹੀਂ ਪਤਾ ਰੈਜ਼ਿਸਟੈਂਸ ਨੂੰ ਦੁੱਗਣਾ ਕਰ ਦਈਏ ਤਾਂ ਆਪਣੇ ਕੋਲੇ ਜਿਹੜਾ ਲੈਂਥ ਹੈਗਾ ਉਹ ਕੀ ਕਰਨਾ ਪਏਗਾ। ਜਿਹੜੇ ਬੇਸਿਕ ਮੈਥ ਹੈਗਾ, ਕੋਈ ਟੀਚਰ ਨਹੀਂ ਕਰਵਾ ਰਿਹਾ। ਸਾਡੀਆਂ ਵੀਡੀਓਜ਼ ਦੇ ਵਿੱਚ ਜਾ ਕੇ ਦੇਖ ਲਓ, ਅਸੀਂ ਮੈਥ ਦੇ ਉੱਪਰ ਜ਼ੋਰ ਦੇ ਰਹੇ ਹਾਂਗੇ। ਅਸੀਂ ਬੱਚਿਆਂ ਨੂੰ, ਸਾਨੂੰ ਪਤਾ ਵੀ ਕਿੱਥੇ ਕੀ ਨਹੀਂ ਆਉਂਦਾ। ਅਸੀਂ ਇਹ ਮੰਨ ਕੇ ਚੱਲਦੇ ਹਾਂ ਵੀ 10ਵੀਂ ਵਿੱਚ ਤੁਸੀਂ ਕੁਝ ਨਹੀਂ ਪੜ੍ਹ ਕੇ ਆਏ ਹੈਗੇ। ਬੱਚਿਓ, ਕੋਸ਼ਿਸ਼ ਕਰੋ ਸਹੀ ਟੀਚਰ ਚੁਣੋ ਤਾਂ ਕਿ ਆਪਣਾ ਜਿਹੜਾ ਤੁਹਾਡੀ ਜ਼ਿੰਦਗੀ ਆ, ਉਹ ਸਹੀ ਤਰੀਕੇ ਨਾਲ ਬਣ ਸਕੇ। ਇੱਕ ਚੀਜ਼ ਹੋਰ ਦੱਸਣ ਲੱਗਿਆ, ALM ਤੇ apprenticeship, ਇਹਨਾਂ ਦਾ ਸਿਲੇਬਸ ਜਿਹੜਾ ਹੈਗਾ ਉਹ ਸੇਮ ਹੈਗਾ। ਦੋ ਵਾਰ ਪੈਸੇ ਨਾ ਖਰਚ ਦਿਓ ਇਹਨੂੰ ਲੈਣ ਵਾਸਤੇ ਵੀ ਇੱਕ ਟੀਚਰ ਤੋਂ ਕਹਿੰਦਾ ALM ਦਾ ਲੈ ਲਓ, ਇੱਕ ਟੀਚਰ ਤੋਂ apprenticeship ਲੈ ਲਓ। ਇੱਕੋ ਹੀ ਸਿਲੇਬਸ ਵਾਲਾ ਜੇ, ਕੋਈ ਫਰਕ ਨਹੀਂ ਹੈਗਾ। AC circuit, DC circuit, ਮਸ਼ੀਨਾਂ ਦੇ ਅੰਦਰ ਟਰਾਂਸਫਾਰਮਰ, ਉਸ ਤੋਂ ਬਾਅਦ ਜਿਹੜਾ ਪਾਵਰ ਸਿਸਟਮ, ਇੰਸਟਰੂਮੈਂਟੇਸ਼ਨ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਬੇਸਿਕ ਜਿਹੜੇ ਫਸਟ ਏਡ ਨੇਗੇ, first aid, types of fire, ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਕਾਮਨ ਨੇਗੀਆਂ। ਇਹਨਾਂ ਦੇ ਵਿੱਚੋਂ ਹਮੇਸ਼ਾ ਪੇਪਰ ਆਉਂਦਾ ਹੈਗਾ। ਤਾਂ ਦੋਨਾਂ ਸਿਲੇਬਸ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਫਾਲਤੂ ਪੈਸੇ ਬਰਬਾਦ ਨਾ ਕਰੋ। ਸਾਡੇ ਜਿਹੜੇ ਲਾਈਵ ਕੋਰਸਿਸ ਨੇਗੇ apprenticeship ਵਾਸਤੇ ਤੇ ALM ਵਾਸਤੇ ਲਾਈਵ ਕੋਰਸ ਚੱਲਦੇ ਪਏ ਨੇ ਸਾਡੇ। ਸਿਰਫ 3000 ਰੁਪਏ ਫੀਸ ਹੈਗਾ, ਇਸ ਵਕਤ ਡਿਸਕਾਊਂਟ ਆ, 2500 ਰੁਪਏ ਦੇ ਵਿੱਚ ਮਿਲ ਰਿਹਾ। ਟੈਕਨੀਕਲ ਵੀ ਆ, ਨਾਨ ਟੈਕਨੀਕਲ ਵੀ ਆ। ਲਾਈਵ ਕਲਾਸ ਹੁੰਦੀ ਆ, WhatsApp ਦੇ ਉੱਪਰ ਗਰੁੱਪ ਬਣਿਆ ਹੋਇਆ ਹੈਗਾ। ਜਿਹੜੀ ਚੀਜ਼ ਪੁੱਛਣੀ ਹੈਗੀ, WhatsApp ਤੇ ਤੁਸੀਂ ਕੋਈ ਕੁਐਸਚਨ ਭੇਜ ਸਕਦੇ ਹੋ, ਅਗਲੇ ਦਿਨ ਕਲਾਸ 'ਚ ਕਰਵਾ ਦਿੱਤਾ ਜਾਂਦਾ। ਠੀਕ ਹੈ ਜੀ। ਤਾਂ ਇਹ ਸਾਡੇ ਕੋਰਸਿਸ ਚੱਲਦੇ ਪਏ ਹੈਗੇ। ਕਿਸੇ ਵੀ ਜਾਣਕਾਰੀ ਦੇ ਲਈ 795 28208, ਇਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ, ਜਾਂ ਫਿਰ 9646810103। ਠੀਕ ਹੈ ਜੀ। ਇੱਕ ਵਾਰੀ ਕਈ ਵਾਰ ਟੀਚਰ ਕਲਾਸ 'ਚ ਹੁੰਦੇ ਆ, ਨਹੀਂ ਨੰਬਰ ਚੱਕਿਆ ਜਾਂਦਾ, ਤਾਂ ਘੰਟੇ ਡੇਢ ਘੰਟੇ ਬਾਅਦ ਦੁਬਾਰਾ ਲਾ ਸਕਦੇ ਹੋ। ਧੰਨਵਾਦ ਜੀ।